ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਮਾਰਨਿੰਗ ਦੀ ਸਟਾਰਟਿੰਗ ਹੋ ਚੁੱਕੀ ਆ। ਉੱਠਦਾ ਹੀ ਫੋਨ, ਉੱਠਦਾ ਹੀ ਫੋਨ ਹੈ। ਉੱਠਿਆ ਬਾਅਦ ਚ, ਦੁੱਧ ਬਾਅਦ ਚ ਵੀ, ਤਾਂ ਪਹਿਲਾਂ ਫੋਨ ਚੱਕ ਲਿਆ ਇਹਨੇ।
ਦੁੱਧ ਪਹਿਲਾਂ ਪੀਤਾ।
ਦੁੱਧ ਪਹਿਲਾਂ ਪੀਤਾ ਸੀ, ਫੋਨ ਬਾਅਦ ਚ ਚੱਕਿਆ ਸੀ। ਤੇ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਓ, ਠੀਕ ਆ ਜੀ। ਤੇ ਮੌਸਮ ਦਾ ਹਾਲ ਚਾਲ ਵੀ ਜ਼ਰੂਰ ਦੱਸਿਓ। ਤੇ ਸਾਡੇ ਤਾਂ ਰੋਜ਼ ਮੀਂਹ ਹੁੰਦਾ ਤੇ ਅੱਜ ਵੀ ਮੀਂਹ ਨਹੀਂ ਪਿਆਗਾ, ਮੌਸਮ ਮੀਂਹ ਵਾਲਾ ਬਣਿਆ ਹੋਇਆ। ਅੱਜ ਦਿਨ ਹੈਗਾ ਬੁੱਧਵਾਰ, ਤਰੀਕ ਹੈਗੀ ਅੱਜ ਸ਼ਾਇਦ ਪੱਚੀ।
ਬਾੜੀਆਂ ਮਾਰ ਜਾਂਦੇ।
ਤੇ ਹੁਣ ਆਪਾਂ ਚੱਕ ਲਈਏ ਬਿਸਤਰੇ ਬੁਸਤਰੇ ਬਿਸਤਰੇ ਬੁਸਤਰੇ ਜੀ। ਯਾਰ ਵੀਡੀਓ ਬਣਾਊਗਾ ਕਿ ਟਰਾਈਪੋਡ ਤੇ ਲਾਉਣਾ ਪਊ? ਮੈਨੂੰ ਤਾਂ ਲੱਗਦਾ ਟਰਾਈਪੋਡ ਤੇ ਲਾਉਣਾ ਪੈਣਾ। ਓਹੋ, ਤੇ ਨਾਲੇ ਰੌਣਕ ਸਾਡੇ ਘਰੇ, ਰੌਣਕ ਮੇਰੇ ਖਿਆਲ ਨਾਲ ਹਟ ਜੋ ਪਰਮ ਨਾਲ ਹੀ ਆ। ਜੁਝਾਰ ਤਾਂ ਚੁੱਪਚਾਪ ਅੰਦਰ ਬੈਠਾ ਫੋਨ ਦੇਖੀ ਜਾਂਦਾ। ਮੈਂ ਕੀ ਕਹਿੰਦੀ ਸੀ? ਮੈਂ ਕਹਿੰਦੀ ਸੀ ਵੀ ਜੁਝਾਰ ਤਾਂ ਅੰਦਰ ਬੈਠਾ ਫੋਨ ਦੇਖੀ ਜਾਂਦਾ, ਵੀ ਸਾਰੀ ਦੀ ਸਾਰੀ ਰੌਣਕ ਤਾਂ ਪਰਮ ਨਾਲ ਆ। ਉਹ ਤਾਂ ਜਿਉਂ ਉੱਠਦਾ ਬਾਅਦ ਚ ਪਹਿਲਾਂ ਗਾਣੇ ਚਲਾ ਲੈਂਦਾ ਤੇ ਉਹਦੇ ਸੌਣ ਤੱਕ ਗਾਣੇ ਚੱਲੀ ਜਾਂਦੇ, ਜਦ ਤੱਕ ਉਹ ਰਾਤ ਦੇ ਗਿਆਰਾਂ ਵਜੇ ਤੱਕ ਸੌਂਦਾ ਨਹੀਂ। ਪਤਾ ਨਹੀਂ ਅੱਜ ਆ ਜਾਣਗੇ ਵਾਪਸ। ਸਰਪ੍ਰਾਈਜ਼ ਦੱਸਦਾ ਜਰੇ।
ਅੱਛਾ, ਜਦੋਂ ਉਹ ਆਉਂਦੇ ਉਦੋਂ ਹੀ ਦੱਸਾਂਗੇ। ਕਈਆਂ ਨੇ ਫਿਰ ਤੋਂ ਮੱਚ ਜਾਣਾ।
ਹਾਏ, ਫੇਰ ਤਾਂ ਇਸ ਕਰਕੇ ਤਾਂ ਫਿਰ ਕੋਈ ਬੰਦਾ ਤਰੱਕੀ ਹੋ ਨਾ ਕਰੇ। ਹਾਏ ਵੀ ਜਿਹਨੇ ਸਾਡਾ ਪਾਉਣਾ ਪਾਈ ਹੋ ਜਾਣ, ਸਾਨੂੰ ਕੀ। ਇਹ ਤੁਹਾਡੇ ਸਾਰਿਆਂ ਲਈ ਇੱਕ ਸਰਪ੍ਰਾਈਜ਼ ਹੋਊਗਾ। ਸਰਪ੍ਰਾਈਜ਼ ਹੀ ਹੁੰਦਾ, ਮੈਨੂੰ ਅੰਗਰੇਜ਼ੀ ਥੋੜੀ ਘੱਟ ਆਉਂਦੀ।
ਜਦੋਂ ਹਾਂ ਸਰਵਾਈਵ ਸੀ ਹੁੰਦਾ, ਜਦੋਂ ਉਹ ਆ ਜਾਂਦੇ ਉਦੋਂ।
ਹਾਂ, ਤੇ ਦੇਖੋ ਹੁਣ ਪਰਮ ਕਦੋਂ ਆਉਂਦਾ, ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਹੈ ਜੀ।
ਦੀਵੇ ਭਾਵੇਂ ਪੱਤ ਰੱਬੇ ਪਿਆਰ ਇੱਕ ਇੱਕ ਉੱਤੇ।
ਤੇ ਜਿਹੜੇ ਬੰਦੇ ਦਾ ਕੰਮ ਆ ਸਾੜਾ ਪਾਉਣਾ, ਉਹਨੇ ਤਾਂ ਸਾੜਾ ਹੀ ਪਾਉਣਾ। ਬੈੱਡ ਸ਼ੀਟ ਚੇਂਜ ਕਰਦਾ।
ਰਾਤ ਤਾਂ ਨੇ ਮੇਰੇ ਇੰਨੀਆਂ ਲੱਤਾਂ ਮਾਰੀਆਂ, ਮੇਰੀ ਤਾਂ ਢੂਹੀ ਦੀ ਹੋਰ ਬੱਸ ਕਰਾਤੀ। ਹਾਏ ਹਾਏ, ਮੈਂ ਤਾਂ ਕਿਹਾ ਜਿਹੜਾ ਉਧਰਲੇ ਕਮਰੇ 'ਚ ਦੀਵਾਨ ਬੈੱਡ ਪਿਆ ਵੀ ਆਪਾਂ ਉਹ ਇੱਥੇ ਲਾ ਲੈਨੇ ਆ, ਇੱਥੇ ਉਰੇ। ਮੇਰੀ ਤਾਂ ਇਹਨੇ ਬੱਸ ਕਰਾਤੀ, ਇੰਨੀਆਂ ਇਹਨੇ ਮੇਰੇ ਲੱਤਾਂ ਮਾਰੀਆਂ ਬਹੁਤ ਜ਼ਿਆਦੇ। ਆਏ ਦੋਏ ਪੈਰ ਜੋੜ ਕੇ ਢੂਹੀ ਦੇ ਵਿੱਚ ਆਏ ਮਾਰੇ। ਉਹ ਜਿੰਨੀ ਕੁ ਵੀ ਠੀਕ ਹੋਈ ਸੀ ਉਦੋਂ ਵੱਧ ਇਹਨੇ, ਮੈਂ ਬਥੇਰਾ ਇਹਨੂੰ ਧੱਕੇ ਮਾਰਾਂ ਵੀ ਪਰੇ ਹੋ ਜਾ, ਪਰੇ ਹੋ ਜਾ, ਪਰ ਨਹੀਂ, ਪੈਰ ਜੋੜ ਕੇ ਲਿਆ ਕੇ ਆਏ ਮਾਰੇ ਢੂਹੀ 'ਚ। ਹਾਏ ਹਾਏ, ਬੱਸ ਕਰਾਤੀ ਇਹਨੇ ਮੇਰੀ। ਫਿਰ ਨੀਂਦ ਖਰਾਬ ਹੋ ਜਾਂਦੀ ਆ, ਫਿਰ ਤੜਕੇ ਜਾ ਕੇ ਨੀਂਦ ਆ ਜਾਂਦੀ ਹੈ।
ਉਹਦੀ ਬਣਾਉਣਾ।
ਕੀ ਕੀ ਬਣਾਉਣਾ?
ਜੱਟ
ਕੀ
ਜੱਟ ਜੁੱਟ
ਚਾਟ ਚੂਟ ਆਪਦੇ ਬਣਾ ਲਾ, ਤੈਨੂੰ ਪ੍ਰਿੰਟ ਕਢਾ ਕੇ ਲਿਆ ਤੇ ਤੇਰੇ ਡੈਡੀ ਨੇ।
ਬਣਾ ਲਿੱਤਾ ਰੋਟੀ ਰੋਟੀ ਖਾ ਕੇ।
ਤੇ ਹਾਏ ਰੱਬਾ, ਲੈ ਰੋਟੀ ਰਾਟੀ ਵੀ ਬਣਾਉਣੀ ਆ। ਬਾਹਰਲਾ ਕੰਮ ਤਾਂ ਕਰਤਾ, ਝਾੜੂ ਝੂੜੂ ਲਾਤਾ, ਗੋਹਾ ਚੱਕਤਾ। ਆਹ ਤੇ ਆ ਕੀ ਆ ਦੇਖੀ ਬਾਹਰ, ਕੌਣ ਕੌਣ ਕੋਈ ਨੰਗ ਲੰਘਿਆ ਹੋ। ਚਲੋ ਵਿਛਾ ਦਈਏ ਚਾਦਰ।
ਮੰਮੀ ਕਹਿੰਦੀ ਮੈਂ ਜੀ ਨਹੀਂ ਲੱਗਦਾ ਤੂੰ।
ਮੇਰਾ ਜੀ ਲੱਗਦਾ ਭਾਈ ਮੇਰੇ ਮੁੰਡੇ ਬਿਨਾ। ਤੇਰੇ ਕੋਲ ਤਾਂ ਫੋਨ ਆ, ਫੋਨ ਤਾਂ ਉਹ ਵੀ ਦੇਖਦਾ, ਉਹ ਬਹਿ ਜਾਂਦਾ ਕੋਲ, ਗੱਲਾਂ ਬਾਤਾਂ ਕਰ ਲੈਂਦਾ। ਤੂੰ ਤਾਂ ਕੋਈ ਗੱਲਾਂ ਬਾਤਾਂ ਨਹੀਂ ਕਰਦਾ ਵੀਰੇ। ਹਾਏ ਹਾਏ, ਹੋਰ ਰਹਿ ਗਏ ਸਰਾਣਿਆਂ ਦੇ ਕਵਰ ਵੀ। ਉਹ ਤਾਂ ਉਹ ਜਿਹਾ ਇਧਰ ਨੂੰ ਘੁਮਾਈ ਆਏ ਥੋੜਾ ਜਿਹਾ। ਹਾਂ, ਵੀ ਉਹ ਤਾਂ ਚਲੋ ਵਧੀਆ ਮੌਸਮ ਠੰਡਾ ਹੈ ਨਾ, ਏਸੀ ਉਸੀ ਖੜ ਗਏ। ਅਸੀਂ ਤਾਂ ਰਾਤ ਮੇਰੇ ਖਿਆਲ ਜਿਹਾ ਵੀ ਪਾੜਿਆ ਪਿਆ ਤੁਸੀਂ
ਮੈਂ ਕਿੱਧਰ ਸੀ ਸੀ ਉਹ
ਸਲਾਈ ਲਾ ਕੇ ਲੈ ਕੇ ਢੂਈ ਜੀ ਠੀਕ ਹੋਵੇ, ਪਰ ਇਹ ਹਨਾ ਉਹ ਹੋ ਜਵੇ। ਸੂਟ ਬਣਾਵਾਂ ਮੈਂ ਆਪਦਾ ਜਿਹੜਾ ਕੱਟਿਆ ਪਿਆ। ਮੈਂ ਕੀ ਕਹਿੰਦੀ ਸੀ ਵੀ ਰਾਤ ਅਸੀਂ ਏਸੀ ਘੰਟਾ ਕੁ ਚਲਾਇਆ ਹੋਊਗਾ, ਘੰਟਾ ਅੱਧਾ ਕੁ ਘੰਟਾ। ਮੈਂ ਤਾਂ ਬੰਦ ਕਰਾਤਾ ਤੀ, ਫਿਰ ਠੰਡ ਲੱਗਣ ਲੱਗ ਜਾਂਦੀ ਆ ਭਾਈ। ਲੈ ਤੇ ਸਲਾਈ ਲਾ ਕੇ ਲੈ ਕੇ ਆ, ਫਿਰ ਚੜਾਉਣਾ। ਹਾਏ ਹਾਏ, ਲੈ ਬਹਿ ਕੇ ਦੇਖ ਲੋ, ਗੱਦੀ ਲਾ ਲਈ ਇਹਨੇ। ਲੈ ਉੱਠ ਕੇ ਕੰਮ ਕਰ ਚੱਲ,
ਪਹਿਲਾਂ ਤੁਸੀਂ ਝਾੜੂ ਲਾਓ।
ਮੈਂ ਝਾੜੂ ਲਾ ਦਿੰਨੀ ਆ।
ਲਓ ਜੀ, ਜਦੋਂ ਚਾਹ ਨਾਲ ਕੁਝ ਖਾਣ ਨੂੰ ਜੀ ਕਰੇ, ਹੁਣ ਤੁਸੀਂ ਦੱਸਿਓ ਵੀ ਇਹ ਕੀ ਚੀਜ਼ ਆ। ਮੇਰੇ ਲਈ ਇੰਨਾ ਕੁ ਬਚਿਆ, ਹਜ਼ਾਰ ਨੂੰ ਦਿੱਤਾ ਮੈਂ ਖਾਣ ਨੂੰ। ਤੁਸੀਂ ਦੱਸਿਓ ਵੀ ਇਹ ਕੀ ਚੀਜ਼ ਆ। ਵਧੀਆ ਬਣਿਆ, ਸਵਾਦ ਆ। ਹੁਣ ਆਏ ਨਾ ਕਹਿੰਦੇ ਬਾਟੀ ਲਈ ਬੈਠੇ ਆ, ਬਾਟੀ ਵੀ ਪੂੰਝ ਕੇ ਖਾਣੀ ਹੋ ਸੀਗੀ। ਤਾਂ ਹੀ ਮੇਰੇ ਭੋਗ ਤੇ ਮੀਂਹ ਪਊਗਾ। ਦੇਖੋ ਜੀ, ਸਾਡੇ ਤਾਂ ਰੋਜ਼ ਬੱਦਲ ਆ ਜਾਂਦਾ, ਅੱਜ ਜਾਣੀ ਮੀਂਹ ਨਹੀਂ ਪਿਆ ਸਵੇਰ ਦਾ। ਬੱਦਲ ਹੁਣ ਆਉਂਦਾ ਚੜ੍ਹ ਕੇ, ਹੁਣ ਨਾ ਪੈਣਾ ਸ਼ੁਰੂ ਹੋ ਜਾਵੇ। ਕੀ ਹਾਲ ਆ ਡੱਡੋ ਭੈਣੋ? ਇਹ ਮੇਰੀ ਡੱਡ ਮੇਰੇ ਨਾਲ ਮਿੱਠੀ ਨਹੀਂ ਬੋਲਦੀ, ਪਤਾ ਨਹੀਂ ਉਹਨੂੰ ਕੀ ਹੋਇਆ ਹੋਇਆ। ਜੇ ਮੈਂ ਬੁਲਾਉਣੀ ਆ ਨਾ, ਮੂੰਹ ਪਰੇ ਕਰ ਲੈਂਦੀ ਆ। ਮਿੱਠੂ ਕੀ ਗੱਲ ਹੋ ਗਈ ਪੁੱਤ, ਬੋਲਦਾ ਕਾਤੇ ਨਹੀਂ ਹੈ? ਵੀ ਉਰੇ ਆਉਂਦੀ ਨਹੀਂ, ਝਾੜੂ ਝੂੜੂ ਨੀ ਲਾਉਂਦੀ ਤਾਂ ਕਰਕੇ। ਉਹ ਥੋੜਾ ਜਿਹਾ ਡਾਕਟਰ ਨੇ ਮਨਾ ਕੀਤਾ ਹੋਇਆ ਪੁੱਤ, ਤਾਂ ਨਹੀਂ ਆਉਂਦੀ ਗੀ।
ਇਹ ਚੱਕ।
ਹੈ ਬੋਲਦੀ ਨਹੀਂ। ਅੱਗੇ ਦੇਖ ਲੋ ਕਿਵੇਂ ਜਦੇ ਵੀਡੀਓ 'ਚ ਨਾ ਜਦੇ ਮੂੰਹ ਇੱਧਰ ਕਰ ਲੈਣਾ, ਬੋਲਣ ਲੱਗ ਜਾਣਾ ਮੇਰੇ ਨਾਲ।
ਮੰਮੀ ਦੇਖ, ਸਾਰਾ ਕੁਛ ਨਿਕਲਿਆ ਆ।
ਕੀ ਹੱਟ ਤਾਂ ਐ ਕਦੇ ਖੋਲ ਤਾਂ ਲੋ। ਹੋਏ
ਉਹ ਇਹਦੀ ਬੇਟੇ ਸੀ, ਉਹਦਾ ਹੀ ਹੋਈ ਆ ਤਾਂ ਮੈਂ ਕੋਲ
ਹਾਂ, ਟੁੱਟ ਗਈ ਇਹਦੀ ਬਿਲਡਿੰਗ। ਕੀ ਹੁੰਦਾ ਇਹਦੇ ਵਿੱਚ? ਇਹਦੇ ਵਿੱਚ ਤਾਂ ਕੁਝ ਖਾਸ ਨਹੀਂ ਹੁੰਦਾ ਓਏ।
ਇੰਨਾ ਕੀ ਇਹਦਾ ਇੱਜਣ
ਬੱਸ ਕਰ, ਹੋਰ ਨਾ ਗਾਲਾਂ ਥਾਂ ਕਰਦੀ ਹੈ।
ਹੈਂ ਆਪਣੀ ਗੱਡੀ ਤੇ ਡਰ ਪਰੇ।
ਇੰਜਣ ਇੰਜਣ ਆ ਇਹ। ਲੈ ਤੁਹਾਨੂੰ ਬਾਹਰਲਾ ਮੌਸਮ ਦਿਖਾਈਏ। ਇਸ ਵਾਰ ਨਹੀਂ ਮੈਨੂੰ ਲੱਗਦਾ ਹੈਗਾ ਵੀ ਰੱਬ ਖੇਤ ਵਾਹ ਕੇ ਕੱਦੂ ਕੁੱਦੂ ਕਰਨ ਦਊ।
ਮੈਨੂੰ ਅੱਕਦਾ ਹਨਾ ਨਾ
ਮੈਨੂੰ ਨੀ ਲੱਗਦਾ, ਨਹੀਂ ਉਹ ਹੀ ਲੱਗਦਾ ਯਾਰ ਅੰਦਰੋਂ ਹੀ ਵੀ ਬੱਦਲ ਬੱਦਲ ਬਹੁਤ ਆ, ਇੰਨਾ ਵੀ ਨਹੀਂ ਹੈਗਾ ਗਾ।
ਨਾ ਤੀ ਨਾ ਨੀ ਕੱਤੂ ਨਾ ਤੀ ਨਾ ਨੀ ਮੈਨੂੰ ਅੱਕਦਾ ਕੱਤੂ।
ਅੱਗੇ ਵੀ ਇੱਕ ਵਾਰ ਕਰਿਆ ਸੀ, ਉਦੋਂ ਥੋੜੇ ਚ ਕਰਿਆ ਸੀ, ਹਰੇ ਵਾਲੇ ਚ ਮੀਂਹ ਪੈਂਦਾ ਸੀ, ਵਾਹਿਆ ਨਹੀਂ ਸੀ ਗਿਆ, ਉਦਾਂ ਹੀ ਕੱਦੂ ਕਰਤਾ ਸੀ।
ਹਾਂ ਤਾਂ ਮੈਨੂੰ ਅੱਕਦਾ ਪੂਰੇ ਦੇ ਕਰਨਾ।
ਚੱਲ ਕੋਈ ਗੱਲ ਨਹੀਂ, ਕਿਧਰੇ ਨੀ ਦੇਖੀ ਜਾਊ। ਆਪਣੇ ਖੇਤ ਚ ਤਾਂ ਘਾਹ ਵੀ ਬੜਾ ਹੋ ਗਿਆ, ਦੇਖੋ ਨਾ ਪੂਰੀ ਹਰੇ ਬਾਈ ਮਾਰਦਾ।
ਪਨੀਰੀ ਖੜੀ ਆ
ਉਦਣ ਸਪਰੇਅ ਕਰੀ ਤੀ, ਉਦਣ ਮੀਂਹ ਪੈ ਗਿਆ।
ਪਨੀਰੀ ਪਨੀਰੀ ਖੜੀ ਪਨੀਰੀ ਤੋਂ ਨੌ ਚੋਕ ਹੋ ਗਈ।
ਪਨੀਰੀ ਸੋਹਣੀ ਹੋ ਗਈ ਆ, ਉਹ ਦੇਖੋ ਪਨੀਰੀ ਤਾਂ ਸੋਹਣੀ ਹੋ ਗਈ। ਹਾਂ ਦੇਖ,
ਚੱਲ ਮੰਮੀ, ਜਾ ਕੇ ਆਈਏ।
ਤੂੰ ਜਾ ਆ, ਮੈਂ ਤਾਂ ਕੰਮ ਕਰਨਾ ਯਾਰ।
ਉਹ ਯਾ ਮੇਰੀ ਮੰਮੀ ਨੇ
ਮੰਮੀ ਤੇਰੀ ਹੋਈ ਆ। ਦੇਖੇ ਆਇਆ ਹੀ ਨਹੀਂ ਵੀਰਾ,
ਹੈ।
ਵੀਰਾ ਆਇਆ ਹੀ ਨਹੀਂ। ਮੀਨ ਚ ਪਰਮ ਨਹੀਂ ਆਇਆ ਆਪਣਾ। ਪਰਮ ਬਿਨਾਂ ਸਾਡੇ ਘਰੇ ਰੌਣਕ ਨਹੀਂ ਗੀ। ਜੀ ਯਾਰ ਤਾਂ ਬਸ ਆ ਦੇਖੋ ਹੁਣ ਵੀ ਫੋਨ ਇਹਦੇ ਹੱਥ 'ਚ ਆ, ਲੈ ਫੋਨ ਰੱਖ ਕੇ ਨਹੀਂ ਆਇਆ, ਲੈ ਕਾਪੀਰਾਈਟ ਦੇ ਦਊਗਾ।
ਹਾਏ ਓਏ, ਇੱਥੇ ਟੋਆ ਸੀ, ਮੇਰਾ ਪੈਰ ਟੋਏ 'ਚ ਪੈ ਗਿਆ। ਲੈ ਭਾਈ ਦੇਖੋ ਕਿੰਨੀ ਘਾਹ ਸੋਹਣਾ ਹੋ ਗਿਆ ਨਾ,
ਅਰੇ ਪਰ
ਹਰਾ ਵੀ ਹੋ ਜੂ। ਕੱਲ ਤਾਂ ਮੀਂਹ ਨੇ ਸਾਰਾ ਦੱਬ ਲਿਆ ਸੀ,
ਇਹ ਯਾਰ
ਇਹ ਵਾਲਾ ਵੀ ਹੋ ਜਾਣਾ, ਕੋਈ ਗੱਲ ਨਹੀਂ, ਹੋ ਜਾਊਗਾ, ਦੇਖੀ ਜਾਂਦੀ ਆ ਕੀ ਬਣਦਾ।
ਨਹੀਂ ਉਹ ਬਥੇਰਾ ਪੈ ਗਿਆ।
ਤੋਰੀਆਂ ਨਹੀਂ ਲੱਗੀਆਂ ਗੀਆਂ ਆਪਣੇ, ਤੋਰੀਆਂ ਦੇਖ ਕੇ ਆਈਏ ਆਪਾਂ।
ਠੀਕ ਹੈ।
ਆ ਜਾ, ਚੱਲ ਆ ਜਾ, ਤੋਰੀਆਂ ਦੇਖ ਕੇ ਆਈਏ। ਤੋਰੀਆਂ ਨਹੀਂ ਲੱਗਦੀਆਂ ਗੀਆਂ, ਤੋਰੀਆਂ ਸਬਜ਼ੀ ਤਾਂ ਬਾਹਲੀ ਸਵਾਦ ਲੱਗਦੀ ਹੈ। ਯਾਰ ਇੱਥੋਂ ਧਿਆਨ ਨਾਲ ਦੇਖੀ, ਇੱਥੇ ਆਪਾਂ ਟੋਆ ਜਿਹਾ ਪੈ ਗਿਆ, ਇੱਥੋਂ ਧਿਆਨ ਨਾਲ ਆਈ ਇੱਥੋਂ।
ਹਾਂ ਮੈਂ ਤੀ ਜੇਬ ਚ ਫਸ
ਆ ਦੇ ਇੱਥੇ ਟੋਆ ਗੱਬੇ ਨਾ, ਅੱਲਾਂ ਦੀ ਵੇਲ ਨੂੰ ਕੁਛ ਲੱਗਦਾ, ਕੱਦੂਆਂ ਦੀ ਵੇਲ ਆ। ਉਹ ਵਾਲੀ ਵੇਲ ਤੇ ਦੇਖ ਕੇ ਆਨੇ ਨਾ। ਜਾਮਣਾ ਪੱਕੀਆਂ ਨੇ ਸਾਡੇ ਤਾਂ, ਆ ਇੱਕ ਦੋ ਕੁ ਪੱਕ ਗਈਆਂ ਯਾਰ। ਆ ਦੇ ਆ ਦੇ, ਇਹ ਕਿੱਥੇ ਦਿਖਾਵਾਂ ਤੁਹਾਨੂੰ? ਆ ਦੇ,
ਥੋੜੀਆਂ।
ਮੈਥੋਂ ਕਿੱਥੇ ਟੁੱਟਣੀਆਂ ਨੇ। ਪਰ ਤਾਂ ਭਈਆਂ ਦਾ ਜਵਾਕ ਜਿਹਾ ਤੋੜ ਕੇ ਦਿੰਦਾ ਤੀ, ਉਹ ਆਇਆ ਨਹੀਂ ਐਤਕੀ।
ਚਲੋ
ਐਤਕੀ ਉਹਨਾਂ ਨਾਲ ਮੁੰਡਾ ਨਹੀਂ ਹੈਗਾ, ਨਿੱਕੀ ਨਿੱਕੀ ਕੁੜੀਆਂ ਨੇ, ਉਹਨਾਂ ਨੇ ਕਿੱਥੇ ਚੜਨਾ।
ਚਲੋ
ਉਹ ਆਈਆਂ ਵੀ ਨਹੀਂ, ਜੀਰੀ ਲਾਉਂਦੀਆਂ ਨੇ ਐਤਕੀ ਤਾਂ, ਕਹਿੰਦੇ ਲੇਬਰ ਬਹੁਤ ਘੱਟ ਆ।
ਡੈਡੀ ਹਾਜ਼ਰ ਹੋ।
ਡੈਡੀ ਹਾਜ਼ਰ ਹੋ। ਡੈਡੀ ਕਿੱਥੇ ਇੱਥੇ?
ਕਿਹੜਾ ਲੈ ਤੇ ਆਉਂਦੇ ਆ।
ਉਰੇ ਤਾਂ ਦੀਂਦੀ ਨਹੀਂ ਕੋਈ ਤੋਰੀ। ਗਾਹਾਂ ਵਾਲੀ ਬੇਲ ਤੇ ਦੇਖੀ, ਪੇਠੇ ਵੀ ਦੋ ਲੱਗ ਗਏ। ਪੇਠੇ ਦੀ ਸਬਜ਼ੀ ਤਾਂ ਭਾਈ ਨਿਆਣਿਆਂ ਨੇ ਖਾਧੀ ਨਹੀਂ, ਮੈਨੂੰ ਵੀ ਨਹੀਂ ਸਵਾਦ ਲੱਗੀ ਸੀ, ਪਤਾ ਨਹੀਂ ਕਾਹਤੇ। ਮੈਨੂੰ ਤਾਂ ਤੋਰੀਆਂ ਹੀ ਸਵਾਦ ਲੱਗਦੀਆਂ। ਤੋਰੀਆਂ ਤਾਂ ਭਾਵੇਂ ਦੋ ਕੇ ਹੋਣ। ਉਹ ਗਾਹਾਂ ਵਾਲੀ ਚ ਦੇਖ ਕੇ ਆਉਂਦੇ ਹਾਂ, ਕਿੰਨਾ ਪਾਣੀ ਖੜਾ ਦੇਖੋ। ਹਾਏ ਹਾਏ, ਮੈਂ ਤਾਂ ਸੌਂ ਗਈ ਸੀ ਬਿੰਦਕ। ਹੁਣ ਜੇ ਮੈਂ ਵੀਡੀਓ ਚ ਦੱਸਤਾ ਵੀ ਮੈਂ ਮੰਜੇ ਤੇ ਪੈ ਗਈ ਸੀ, ਦੱਸ ਤਾਂ ਦਿੱਤਾ। ਯਾਰ ਨੂੰ ਵੀ ਪਤਾ, ਡੈਡੀ ਨੂੰ ਵੀ ਪਤਾ, ਪਰਮ ਘਰੇ ਨਹੀਂ ਸੀਗਾ, ਉਹਨੂੰ ਨਹੀਂ ਪਤਾ। ਉਹਨੇ ਵੀਡੀਓ ਦੇਖਣੀ ਹੋਈ ਨਹੀਂ ਆਪਣੀ, ਜੋ ਮਰਜ਼ੀ ਬੋਲੋ, ਨੋ ਫਿਕਰ ਨੋ ਟੈਨਸ਼ਨ।
ਅੱਛਾ ਮੈਂ ਤੇ ਜਮਾਂ ਨੱਟ ਗਿਆ ਵੱਟ ਹੋ ਗਿਆ।
ਹੁਣ ਇੱਥੋਂ ਕਿਵੇਂ ਲੱਭੀ ਆਪਾਂ ਤੋਰੀਆਂ? ਡੰਡਾ ਲੈ ਆਉਣਾ ਤੀ ਯਾਰ ਆਪਾਂ। ਲੈ ਫੜ, ਲੈ ਮੈਂ ਲੱਭਦੀ।
ਮੈਂ ਰੱਬ ਦਾ।
ਤੂੰ ਜੇ ਵਿੱਚ ਕੁਛ ਹੋਇਆ, ਸੱਪ ਸਲੋਲੀਆ
ਆਏ ਦੋ ਦੋ ਫੋਨ ਕਿਵੇਂ ਫੜਾ?
ਜੇ ਹੋਇਆ ਫਿਰ ਤਾਂ ਮੈਂ ਵੀ ਡਰ ਭਾਈ, ਕੁਛ ਹੋਈ ਨਾ ਵਿੱਚ।
ਜੇਬ ਦੀ ਨੀ, ਜੇਬ ਦੀ ਨੀ।
ਕੀ ਹੱਥ 'ਚ ਫੜੀ ਰੱਖ।
ਦੋ ਦੋ ਫੋਨ ਕਿੰਨੇ ਉਹਦਾ
ਵੀਡੀਓ ਚੱਜ ਨਾਲ ਬਣਾਈ ਤੂੰ, ਵੀਡੀਓ ਨਹੀਂ ਵਧੀਆ ਬਣਾਉਂਦਾ ਜਮਾ ਹੀ। ਵਿਊਵਰਸ ਕਹਿੰਦੇ ਨੇ, ਕਹਿੰਦੇ ਯਾਰ ਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ, ਯਾਰ ਕੈਮਰਾ ਹਿਲਾਈ ਜਾਂਦਾ ਇੱਧਰ।
ਪਰ ਬਰਾਬਰ ਮੈਂ ਹੱਥ 'ਚ ਦੋ ਦੋ ਫੋਨ ਨੇ।
ਹਾਂ, ਹੱਥ ਪਰੇ ਕਰ ਉਂਗਲ। ਭਾਈ ਮੈਂ
ਹੂੰ ਤਾਂ ਮੈਂ
ਕੋਈ ਤੋਰੀ ਨਹੀਂ ਹੈਗੀ ਇੱਥੇ।
ਉਹੀ ਤੋੜੀ ਦੀ ਇੱਧਰ ਉਹੀ ਤੋੜੀ ਦੀ ਪਹਿਲਾਂ।
ਵੀਡੀਓ ਕਿੱਥੇ ਬਣਦੀ ਆ ਤੇਰੀ? ਹਾਂ, ਖਲਾਰਾ ਕਿੰਨਾ ਪਿਆ, ਮੈਨੂੰ ਤਾਂ ਕੋਈ ਨਹੀਂ ਦਿਖਦੀ।
ਆਪਣੇ ਖੇਤ ਵਿੱਚ ਦੀ ਸੀ, ਉਹ ਪਾਈ ਗਈ।
ਆਹ ਉੱਥੇ ਉੱਪਰ ਲੱਗੀਆਂ ਹੋਈਆਂ ਨੇ, ਉਹ ਪੱਕ ਗਈਆਂ। ਮਿੱਟੀ ਦੇ ਦੇਖ ਦੋ ਢੇਰ ਪਏ ਨੇ, ਐਡੇ ਐਡੇ ਟੋਏ ਪਾਏ ਹੋਏ ਨੇ।
ਹੂੰ।
ਮਿੱਟੀ ਕੀ ਕਰਨ ਨੂੰ, ਮਿੱਟੀ ਕੱਢਣ ਨੂੰ ਰੱਖੀ ਆ?
ਮੈਂ ਬਸ ਹਰਾ ਜੰਮਿਆ ਫਿਰ ਹਨਾ।
ਹਰਾ ਜੰਮਿਆ ਉਦਣੇ ਤਾਂ ਬੀਜਿਆ ਤੇ ਉਦਣੇ ਮੀਂਹ ਪੈ ਗਿਆ।
ਹੂੰ।
ਚੱਲ ਆ ਚੱਲੀਏ।
ਅਰੇ
ਲੈ ਬਣਾਤੀ ਯਾਰ ਨੇ ਵੀਡੀਓ। ਲਓ ਜੀ, ਹੁਣ ਤਾਂ ਮੈਂ ਘਰੇ ਜਾ ਕੇ ਨਹਾਉਂਗੀ ਭਾਈ, ਮੈਂ ਤਾਂ ਜੀ ਕਰਦਾ ਅੱਜ ਪੱਟਾ ਜਿਹਾ ਲਾ ਦੇਵਾਂ।
ਮੰਮੀ ਆ ਦੇਖ ਕਿੱਥੇ ਰੱਖ
ਹਾਂ ਹਾਂ, ਮੈਂ ਤਾਂ ਨਹਾਉਣੀ ਆ ਜਾ ਕੇ, ਮੇਰਾ ਜੀ ਆਏ ਕਿਚ ਕਿਚ ਹੋਈ ਪਈ ਆ ਵੀ ਮੈਂ ਲਾ ਦੇਵਾਂ ਪੱਟਾ।
ਇੰਨੀ ਕਿੱਲੇ ਦੇ ਵਿੱਚ ਮੈਂ ਹਰਾ ਮੈਂ ਮੈਂ ਹਰਾ ਪੱਟੇ।
ਤੇ ਡੈਡੀ ਨੇ ਪੱਠਾ ਵੱਢਿਆ, ਪੱਠਾ ਵੱਢਿਆ, ਪੱਠੇ ਵੱਢੇ ਆ। ਫਿਰ ਕੀ ਹੋ ਗਿਆ, ਜੱਟਾਂ ਦੇ ਮੁੰਡੇ ਕੰਮ ਕਰਦੇ ਹੀ ਹੁੰਦੇ ਆ। ਲੈ ਊਈਂ ਐਡੀ ਦੂਰ ਤੱਕ ਥੱਲੇ ਗਿੱਲਾ ਦੇਖ ਲੈ ਕਰ। ਇੰਨਾ ਵੀ ਨੀ ਬੱਦਲ ਜਿੰਨਾ ਤੇਰੇ ਡੈਡੀ ਨੇ ਰੌਲਾ ਪਾਇਆ ਹੈ। ਮੈਨੂੰ ਤਾਂ ਲੱਗਦਾ ਵੀ ਨਿਕ- ਉਹ ਹੋ ਗਿਆ, ਨਿੰਘ ਗਿਆ ਬੱਦਲ। ਆਹ ਸੀਗਾ ਤਾਂ ਸੀਗਾ, ਤੇ ਇੱਧਰੋਂ ਚੱਕ ਕੇ ਉੱਧਰ ਨੂੰ ਚਲਿਆ ਗਿਆ। ਆਹ ਦੇਖੋ, ਆਹ ਕਾਲੀ ਘੱਟ ਜੀ ਆ ਜਿਹੜੀ, ਲੰਘ ਗਿਆ ਬੱਦਲ।
ਹੂੰ।
ਉਹਨਾਂ ਦਾ ਇੰਨਾ ਰੌਲਾ ਪਾਇਆ ਹੋਇਆ ਸੀ, ਕੱਪੜੇ ਚੱਕਦੇ ਉਹ ਕਰਦੇ।
ਹੂੰ। ਹਾਂ, ਕਦੇ ਇੱਕ ਹੋਇਆ ਹਨਾ, ਇੱਕ ਜਗ੍ਹਾ ਮੀਂਹ ਪੈਂਦਾ, ਇੱਕ ਜਗ੍ਹਾ ਪੈਂਦਾ ਨਹੀਂ।
ਹੂੰ ਹੂੰ ਆਹੋ ਹੋ ਜਾਂਦਾ। ਚੱਲ ਚੱਲੀਏ ਲਿਆ।
ਜਦੋਂ ਤੇ ਤੁਸੀਂ ਪੈਦਾ ਹੋ ਤੁਹਾਡੇ ਨਾਲ ਕਦੇ ਹੋਇਆ?
ਚਾਰ ਕੁ ਭਿੰਡੀਆਂ ਨੇ, ਉਹ ਬਣਾਉਣੇ ਆ। ਆ ਭਾਈ ਸਾਡੇ ਨਾਲ ਨੀ ਕਦੇ ਹੋਇਆ। ਹਾਂ, ਮੈਨੂੰ ਨੀ ਪਤਾ। ਹਾਂ, ਆਪਣੇ ਕਈ ਵਿਊਵਰਸ ਕਹਿੰਦੇ ਆ ਵੀ ਸਾਡੇ ਤਾਂ ਮੀਂਹ ਪਿਆ ਨੀਗਾ। ਮੀਂਹ ਸਾਡੇ, ਅਸੀਂ ਲੁਧਿਆਣੇ ਜ਼ਿਲ੍ਹੇ ਤੋਂ ਆ, ਸਾਡੇ ਤਾਂ ਮੀਂਹ ਪੈ ਗਿਆ, ਅੱਜ ਨਹੀਂ ਪਿਆਗਾ। ਕੱਲ ਤੜਕੇ ਪਿਆ ਸੀ ਥੋੜਾ, ਤੇ ਰਾਤ ਨੂੰ ਸਾਰੀ ਰਾਤ ਪਈ ਗਿਆ ਤਕਰੀਬਨ ਤਕਰੀਬਨ।
ਉਹ ਉੱਥੇ ਕਿਉਂ ਕਰ ਟਰਾਲੀ
ਕੀ ਹੁਣ ਹਰਿਓ ਰੂ ਪਾਉਣ ਆਏ ਹੋਣਗੇ ਝੋਨੇ 'ਚ। ਪੈਰ ਧੋਣ ਵਾਲੇ ਕਰੇ ਹੋਈਆਂ। ਦੋ ਕਰੇਲੇ ਨੇ, ਚਾਰ ਕੁ ਭਿੰਡੀਆਂ ਨੇ। ਕਰੇਲਿਆਂ ਦਾ ਮੈਂ ਕੀ ਕਰੂੰਗੀ? ਅਮਰੂਦ ਵੀ ਨਹੀਂ ਪੱਕੇ, ਨਾ ਸਾਡੇ ਜਾਮਣਾਂ ਪੱਕੀਆਂ ਨੇ, ਨਾ ਸਾਡੇ ਅਮਰੂਦ ਪੱਕੇ।
ਜਾਮਣਾ ਪੱਕੀਆਂ ਨੇ।
ਇੱਕ ਦੋ ਕੁ ਪੱਕੀਆਂ ਨੇ।
ਹਾਂ, ਪੇਟੀ ਖਾਸੀਆਂ ਪੱਕੀਆਂ ਨੇ। ਤੁਹਾਡੇ
ਹੁਣ ਮੈਂ ਇੰਨਾ ਕੁ ਤੁਰ ਕੇ ਥੱਕ ਗਈ।
ਜਾਂ ਡੈਡੀ ਨੂੰ ਕਹਿ ਦੇ
ਨਾ ਮੇਰੇ ਤੇ ਬਹਿ ਹੁੰਦਾ, ਨਾ ਮੇਰੇ ਤੇ ਪੈ ਹੁੰਦਾ। ਲਾਈਟ ਆ ਗਈ, ਚਲ ਵਧੀਆ ਲਾਈਟ ਆ ਗਈ।
ਜਾਮਣਾ ਪੱਕੀਆਂ ਨੇ।
ਤਾਂ ਪਾਣੀ ਪਿਲਾਉਣ ਲੱਗ ਗਏ। ਜਾਮਣਾ ਇੱਕ ਦੋ ਕੁ ਪੱਕੀਆਂ ਨੇ ਇੱਕ ਗੁੱਛੇ 'ਚ।
ਇਹ ਤੋੜ ਦਿੱਤੇ ਸੀ।
ਮਿੱਠੀ ਕਾਤੇ ਨਹੀਂ ਬੋਲਦਾ ਮੇਰਾ ਪੁੱਤ? ਆ ਦੇਖੀ, ਜਦੇ ਮੂੰਹ ਪਰੇ ਕਰ ਲੈਂਦੀ ਹੈ ਜਾਂ ਮੈਂ ਬੁਲਾਉਣੀ ਆ। ਹਾਏ ਹਾਏ, ਇਹਨੂੰ ਕੀ ਹੋ ਗਿਆ? ਜਵਾਕਾਂ ਵਾਂਗੂ ਐਡਾ ਗੁੱਸਾ ਕਾਹਦਾ ਬਈ? ਕੀ ਗੱਲ ਪੁੱਤ ਹੈ? ਲੈ, ਅੱਗੇ ਜਦੇ ਮੂੰਹ ਕੋਲ ਕਰ ਲੈਂਦੀ ਸੀਗੀ।
ਲੈ।
ਪਤਾ ਕੀ ਗੱਲ ਆ, ਇਹਨੂੰ ਮੈਂ ਹੋਰ ਨਹੀਂ ਖਾਣ ਨਹੀਂ ਦਿੰਦੀ ਕੱਪੜੇ ਆਪਦੇ। ਲੈ ਚੁੰਨੀ ਖਾ ਲੈ।
ਮੰਮੀ, ਸਵੇਰੇ ਸਵੇਰੇ ਤਾਂ ਮੈਂ
ਹੁਣ ਕਈ ਭੈਣਾਂ ਨੇ ਕਮੈਂਟ ਕਰਨਾ, ਭੈਣੇ ਸੂਟ ਨਹੀਂ ਚੇਂਜ ਕਰਿਆ ਤੂੰ, ਨਹਾਈ ਨਹੀਂ।
ਹੈਂ?
ਉਹ ਭਾਈ ਨਹਾ ਲੂੰਗੀ, ਮੇਰਾ ਪੱਟਾ ਗਿੱਲਾ ਹੁੰਦਾ, ਮੇਰਾ ਪੱਟਾ ਗਿੱਲਾ ਹੋ ਜਾਂਦਾ।
ਹੈ ਮੰਮੀ? ਮੰਮੀ, ਸਵੇਰੇ ਇੱਕ ਜਣਾ ਉਹ ਰੁੱਸ ਗਿਆ।
ਹਾਂ ਹੂੰ ਮੈਂ ਨਾ ਇੰਨਾ ਇੰਨੀ ਗਰਮੀ 'ਚ ਵੀ ਨਹੀਂ ਮੈਂ ਨਹਾਉਂਦੀ। ਦੇਖ ਕੀ ਗੱਲ
ਹੈਂ? ਸਵੇਰੇ ਇੱਕ ਜਣਾ ਉਹ ਰੁੱਸ ਗਿਆ ਸੀ।
ਕੌਣ ਤੂੰ? ਆਹੋ, ਸਵੇਰੇ ਜਿਹਾਰ ਗੁੱਸੇ ਹੋ ਗਿਆ ਸੀ। ਐਡਾ ਮੂੰਹ ਇਹਦਾ, ਚੱਕਰੇ ਜਿੱਡਾ ਮੂੰਹ ਕਰ ਲਿਆ ਨੇ। ਮੂੰਹ ਤਾਂ ਇਹਦਾ ਮੂੰਹ ਭੋਰਾ ਕਾ। ਚੱਲ ਲੈ ਨਹਾਵਾਂ, ਨਹਾ ਕੇ ਸਬਜ਼ੀ ਸੁਬਜ਼ੀ ਬਣਾਈਏ।